ਇੰਨੀ ਜ਼ਿਆਦਾ ਗਰਮੀ ਦੇ ਵਿੱਚ ਠੰਡਾ ਠੰਡਾ ਫਲੂਦਾ ਜਿਹੜਾ, ਉਹ ਵੀ ਬਟਰ ਸਕੌਚ ਫਲੇਵਰ ਦਾ, ਬਹੁਤ ਹੀ ਆਸਾਨ ਤਰੀਕੇ ਨਾਲ, ਬਹੁਤ ਹੀ ਘੱਟ ਸਮੇਂ 'ਚ ਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ। ਬਸ ਤੁਸੀਂ ਰੈਸਪੀ ਨੂੰ ਸਿੱਖਣ ਦੇ ਲਈ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ ਤੇ ਘਰ ਦੇ ਵਿੱਚ ਜਿਹੜਾ ਬਹੁਤ ਹੀ ਘੱਟ ਖਰਚੇ 'ਚ ਤੁਸੀਂ ਵਾਹਵਾ ਸਾਰੇ ਗਲਾਸ ਆ ਜਿਹੜੇ ਇਹ ਬਣਾ ਕੇ ਤਿਆਰ ਕਰ ਲਓਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਟਰ ਸਕੌਚ ਫਲੂਦਾ ਬਣਾ ਕੇ ਤਿਆਰ ਕਰਾਂਗੇ। ਬਾਜ਼ਾਰ ਦੇ ਵਿੱਚ ਜਦੋਂ ਆਪਾਂ ਫਲੂਦਾ ਖਾ ਕੇ ਆਉਣੇ ਆ ਨਾ, ਤੇ ਇੱਕ ਗਲਾਸ ਆ ਜਿਹੜਾ 60-70 ਰੁਪਏ ਦਾ ਮਿਲਦਾ, ਪਰ ਇੰਨਾ ਕੁ ਖਰਚ ਕਰਕੇ ਤੁਸੀਂ ਘਰ ਦੇ ਵਿੱਚ ਜਿਹੜੇ 4-5 ਗਲਾਸ ਤਿਆਰ ਕਰ ਸਕਦੇ ਹੋ। ਤੇ ਚਲੋ ਜੀ, ਫਿਰ ਇਹ ਫਲੂਦਾ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਬਹੁਤ ਹੀ ਆਸਾਨ ਜਿਹੀ ਰੈਸਪੀ ਹੈ, ਬਿਲਕੁਲ ਛੋਟੀ ਜਿਹੀ ਵੀਡੀਓ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਆਪਾਂ ਨੂੰ ਚਾਹੀਦੀਆਂ ਸੇਵੀਆਂ, ਤੇ ਇਹ ਸੇਵੀਆਂ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦੀਆਂ। ਬਿਲਕੁਲ ਛੋਟੀਆਂ-ਛੋਟੀਆਂ ਇਹ ਸੂਜੀ ਵਾਲੀਆਂ ਸੇਵੀਆਂ। ਇਸ ਤਰੀਕੇ ਦੀਆਂ ਕਿਸੇ ਵੀ ਬਰਤਨ ਨਾਲ ਨਾਪ ਲਿਓ। ਤੇ ਇਹ ਜਿਹੜੀ ਕੌਲੀ ਹੈ ਨਾ, ਇਹ ਅੱਧੀ ਆ ਆਪਣੇ ਕੋਲੇ ਸੇਵੀਆਂ ਦੀ। ਇੱਕ ਬਰਤਨ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਫਲੂਦੇ ਦੇ ਲਈ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਇਹੀ ਅੱਧੀ ਕੌਲੀ ਆਪਾਂ ਖੰਡ ਦੀ ਐਡ ਕਰਾਂਗੇ। ਤੁਸੀਂ ਮਿੱਠਾ ਆਪਣੇ ਸਵਾਦ ਅਨੁਸਾਰ ਵੱਧ ਘੱਟ ਰੱਖ ਸਕਦੇ ਹੋ, ਇਸ ਤੋਂ ਘੱਟ ਖੰਡ ਵੀ ਐਡ ਕਰ ਸਕਦੇ ਹੋ। ਇੱਕ ਚਮਚ ਆਪਾਂ ਸਬਜ਼ਾ ਸੀਡਸ ਦਾ ਐਡ ਕਰਾਂਗੇ, ਜੋ ਕਿ ਬਹੁਤ ਹੀ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ ਹੈਗਾ। ਤੇ ਹੁਣ ਜੀ ਬਿਲਕੁਲ ਥੋੜਾ ਜਿਹਾ ਆਪਾਂ ਇਹਦੇ ਵਿੱਚ ਲੈਮਨ ਯੈਲੋ ਕਲਰ ਐਡ ਕਰਾਂਗੇ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗਾ ਬਟਰ ਸਕੌਚ ਫਲੇਵਰ ਦਾ ਕਸਟਰਡ ਪਾਊਡਰ, ਜੋ ਕਿ ਬਹੁਤ ਹੀ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ। ਜੇ ਤੁਹਾਡੇ ਕੋਲੇ ਨਾ ਹੋਇਆ, ਤੁਸੀਂ ਕਾਰਨ ਫਲੋਰ ਐਡ ਕਰ ਲਿਓ ਇੱਕ ਚਮਚੇ, ਤੇ ਜਿਹੜਾ ਕਲਰ ਹੈ ਉਹ ਜ਼ਿਆਦਾ ਐਡ ਕਰ ਲਿਓ। ਤੇ ਇਹਦੇ ਵਿੱਚ ਨਾ ਤੁਸੀਂ ਬਟਰ ਸਕੌਚ ਫਲੇਵਰ ਦਾ ਜਿਹੜਾ ਐਸੈਂਸ ਆਉਂਦਾ ਉਹ ਐਡ ਕਰ ਲਿਓ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਆ। ਤੇ ਆਪਾਂ ਨਾ ਅੱਧਾ ਲੀਟਰ ਦੁੱਧ ਨਾਲ ਇਹ ਫਲੂਦਾ ਤਿਆਰ ਕਰ ਰਹੇ ਹਾਂ। ਉਸ ਹਿਸਾਬ ਨਾਲ ਹੀ ਮੈਂ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਐਡ ਕੀਤੀਆਂ ਨੇ, ਜਿਵੇਂ ਕਿ ਖੰਡ, ਸੇਵੀਆਂ ਤੇ ਜਿਹੜਾ ਆਪਾਂ ਆਹ ਕਸਟਰਡ ਪਾਊਡਰ ਐਡ ਕੀਤਾ ਗਾ ਬਟਰ ਸਕੌਚ ਫਲੇਵਰ ਦਾ, ਉਸ ਹਿਸਾਬ ਨਾਲ ਐਡ ਕੀਤਾ। ਲਓ ਜੀ, ਸਾਰੀਆਂ ਚੀਜ਼ਾਂ ਫਲੂਦੇ ਦੇ ਲਈ ਮਿਕਸ ਹੋ ਗਈਆਂ। ਬਹੁਤ ਹੀ ਆਸਾਨ ਤਰੀਕੇ ਨਾਲ ਝਟਪਟ ਇਹ ਘਰ ਦੇ ਵਿੱਚ ਫਲੂਦਾ ਤੁਸੀਂ ਤਿਆਰ ਕਰ ਲਓਗੇ। ਅੱਧਾ ਲੀਟਰ ਦੁੱਧ ਦੇ ਨਾਲ ਦੋ ਗਲਾਸ ਆ ਜਿਹੜੇ ਬਣ ਕੇ ਫੁੱਲ ਤਿਆਰ ਹੋ ਜਾਣਗੇ। ਤੇ ਹੁਣ ਜੀ ਆਪਾਂ ਚੁੱਲ੍ਹੇ ਤੇ ਰੱਖਾਂਗੇ ਪੈਨ ਜਾਂ ਕੜਾਹੀ, ਤੇ ਇਹਦੇ ਵਿੱਚ ਨਾ ਅੱਧਾ ਲੀਟਰ ਆਪਾਂ ਦੁੱਧ ਐਡ ਕਰਾਂਗੇ। ਤੇ ਦੁੱਧ ਨੂੰ ਜੀ ਪਹਿਲਾਂ ਨਾ ਆਪਾਂ ਗਰਮ ਕਰ ਲਾਂਗੇ, ਬਿਲਕੁਲ ਕੱਚਾ ਦੁੱਧ ਹੈ ਇਹ। ਤੇ ਦੁੱਧ ਨੂੰ ਆਪਾਂ ਪਹਿਲਾਂ ਉਬਾਲ ਦਵਾ ਲਾਂਗੇ, ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਇਹ 'ਚ ਐਡ ਕਰਾਂਗੇ। ਤੇ ਫਲੇਮ ਹੈ ਜਿਹੜੀ ਆਪਾਂ ਬਿਲਕੁਲ ਹਲਕੀ ਜਿਹੀ ਰੱਖਣੀ ਹੈ ਇਸ ਤਰੀਕੇ ਨਾਲ।
ਤੇ ਹੁਣ ਜੀ ਦੁੱਧ ਨੂੰ ਉਬਾਲ ਆ ਗਿਆ। ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਕੇ ਰੱਖੀਆਂ ਸੀ ਨਾ, ਸੇਵੀਆਂ, ਖੰਡ, ਹੋਰ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਐਡ ਕੀਤੀਆਂ, ਉਹ ਸਾਰੀਆਂ ਇਹਦੇ ਵਿੱਚ ਆਪਾਂ ਐਡ ਕਰ ਦਿਆਂਗੇ। ਤੇ ਕੜਛੀ ਨਾਲ ਹਿਲਾਉਂਦੇ ਹੋਏ ਆਪਾਂ ਇਹਨੂੰ ਮੀਡੀਅਮ ਜਿਹੀ ਫਲੇਮ ਤੇ ਜਿਹੜਾ ਪਕਾਵਾਂਗੇ। ਫਲੇਮ ਹੈ ਜਿਹੜੀ ਫੁੱਲ ਨਹੀਂ ਰੱਖਣੀ, ਕਿਉਂਕਿ ਫੇਰ ਜਿਹੜੀਆਂ ਸੇਵੀਆਂ ਉਹ ਚੰਗੇ ਤਰੀਕੇ ਨਾਲ ਪੱਕਣੀਆਂ ਨਹੀਂ, ਬਹੁਤ ਜਲਦੀ ਹੈ ਜਿਹੜਾ ਗਾੜ੍ਹਾ ਹੋ ਜਾਊਗਾ ਮਿਕਸਚਰ। ਪਰ ਆਪਾਂ ਇਹਨੂੰ ਹੌਲੀ ਹੌਲੀ ਪਕਾਉਣਾ ਵੀ ਸੇਵੀਆਂ ਵੀ ਵਧੀਆ ਜਿਹੜੀਆਂ ਨਰਮ ਬਣ ਕੇ ਤਿਆਰ ਹੋ ਜਾਣ। ਇਸ ਕਰਕੇ ਜਿਹੜੀ ਫਲੇਮ ਹੈ ਜਾਂ ਤਾਂ ਸਲੋ ਰੱਖਿਓ ਜਾਂ ਫਿਰ ਮੀਡੀਅਮ ਜਿਹੀ ਰੱਖਿਓ। ਤੇ ਕੜਛੀ ਨੂੰ ਤੁਸੀਂ ਇਸ ਤਰੀਕੇ ਨਾਲ ਹਿਲਾਉਂਦੇ ਜ਼ਰੂਰ ਰਹਿਣਾ ਗਾ ਵੀ ਦੁੱਧ ਹੈ ਜਿਹੜਾ ਤਲੇ ਦੇ ਨਾਲ ਚਿਪਕੇ ਨਾ।
ਤੇ ਹੁਣ ਜੀ ਸਾਰੀਆਂ ਚੀਜ਼ਾਂ ਪੱਕ ਗਈਆਂ, 10 ਮਿੰਟ ਲੱਗੇ ਆਪਾਂ ਨੂੰ ਮੀਡੀਅਮ ਜਿਹੀ ਫਲੇਮ ਤੇ। ਸੇਵੀਆਂ ਵੀ ਚੰਗੇ ਤਰੀਕੇ ਨਾਲ ਨਰਮ ਹੋ ਗਈਆਂ ਤੇ ਇੰਨਾ ਕੁ ਗਾੜ੍ਹਾ ਆਪਾਂ ਬਣਾ ਕੇ ਇਹਨੂੰ ਤਿਆਰ ਕਰਨਾਗਾ। ਦੇਖੋ, ਇਸ ਤੋਂ ਜ਼ਿਆਦਾ ਨਹੀਂ ਆਪਾਂ ਗਾੜ੍ਹਾ ਕਰਨਾ। ਹੁਣ ਆਪਾਂ ਇਹਨੂੰ ਥੱਲੇ ਉਤਾਰ ਕੇ ਜਿਹੜਾ ਠੰਡਾ ਕਰ ਲਾਂਗੇ, ਬਿਲਕੁਲ ਚਿਲਡ ਸਰਵ ਕਰਨਾ ਹੈ।
ਇਸ ਤਰੀਕੇ ਨਾਲ ਜੀ ਫਲੂਦੇ ਨੂੰ ਆਪਾਂ ਬਿਲਕੁਲ ਹੈ ਜਿਹੜਾ ਦੇਖੋ ਠੰਡਾ ਕਰ ਲਿਆ, ਬਿਲਕੁਲ ਚਿਲਡ ਹੈ ਇਹ, ਬਿਲਕੁਲ ਚਿਲਡ ਇਹਨੂੰ ਸਰਵ ਕਰਾਂਗੇ ਆਪਾਂ। ਤੇ ਇੱਧਰ ਆਪਾਂ ਲਵਾਂਗੇ ਇੱਕ ਕੱਚ ਦਾ ਗਲਾਸ ਜਿਹਦੇ ਵਿੱਚ ਆਪਾਂ ਸਰਵ ਕਰਨਾ ਹੈ। ਤੇ ਹੁਣ ਜੀ ਇਸ ਤਰੀਕੇ ਨਾਲ ਗਲਾਸ ਨੂੰ ਫੁੱਲ ਕਰ ਲਿਆ ਤੇ ਹੁਣ ਬਟਰ ਸਕੌਚ ਫਲੇਵਰ ਦੀ ਆਪਾਂ ਆਈਸਕ੍ਰੀਮ ਐਡ ਕਰ ਦਿਆਂਗੇ ਉੱਪਰੋਂ। ਤੁਸੀਂ ਕੋਈ ਵੀ ਕਰੀਮ ਐਡ ਕਰ ਸਕਦੇ ਹੋ, ਜਿਵੇਂ ਕਿ ਫਰੈਸ਼ ਕਰੀਮ ਹੋਈ ਉਹਨੂੰ ਐਡ ਕਰ ਸਕਦੇ ਹੋ, ਜਾਂ ਕੋਈ ਵੀ ਆਈਸਕ੍ਰੀਮ ਹੋਈ ਨਾ ਉਹ ਵੀ ਐਡ ਕਰ ਸਕਦੇ ਹੋ, ਪਰ ਆਪਾਂ ਸਪੈਸ਼ਲ ਬਟਰ ਸਕੌਚ ਫਲੇਵਰ ਦਾ ਫਲੂਦਾ ਤਿਆਰ ਕੀਤਾ, ਇਸ ਕਰਕੇ ਮੈਂ ਬਟਰ ਸਕੌਚ ਆਈਸਕ੍ਰੀਮ ਹੀ ਹੈ ਜਿਹੜੀ ਐਡ ਕੀਤੀ ਹੈ, ਮੇਰੇ ਕੋਲ ਘਰੇ ਸੀਗੀ ਇਹ। ਤੇ ਹੁਣ ਜੀ ਉੱਪਰੋਂ ਆਪਾਂ ਬਰੀਕ ਕੱਟੇ ਹੋਏ ਕਾਜੂ ਐਡ ਕਰ ਦਿਆਂਗੇ। ਤੁਸੀਂ ਬਟਰ ਸਕੌਚ ਨਟਸ ਵੀ ਐਡ ਕਰ ਸਕਦੇ ਹੋ, ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੇ ਆ, ਪਰ ਜਿਹੜੀ ਮੈਂ ਆਈਸਕ੍ਰੀਮ ਐਡ ਕੀਤੀ ਹੈ ਨਾ ਉਹਦੇ ਵਿੱਚ ਨਟਸ ਹੈਗੇ ਆ ਬਟਰ ਸਕੌਚ, ਇਸ ਕਰਕੇ ਮੈਂ ਨਹੀਂ ਐਡ ਕੀਤੇ ਤੇ ਮੈਂ ਇਕੱਲੇ ਕਾਜੂ ਐਡ ਕਰਤੇ। ਤੇ ਉੱਪਰੋਂ ਆਪਾਂ ਚਾਕਲੇਟ ਸਿਰਪ ਐਡ ਕਰ ਦਿਆਂਗੇ, ਇਹ ਵੀ ਮੈਂ ਘਰ ਦੇ ਵਿੱਚ ਹੀ ਬਣਾਇਆ। ਤੇ ਲਓ ਜੀ, ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਨਾਲ ਬਟਰ ਸਕੌਚ ਫਲੇਵਰ ਫਲੂਦਾ ਜਿਹੜਾ ਆਪਾਂ ਤਿਆਰ ਕਰ ਲਿਆ। ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਸ ਤਰੀਕੇ ਨਾਲ ਆਸਾਨੀ ਨਾਲ ਤਿਆਰ ਕਰ ਲਓਗੇ।
ਤੇ ਇਸ ਤਰੀਕੇ ਨਾਲ ਜੀ ਝਟਪਟ ਆਪਾਂ ਘਰ ਦੇ ਵਿੱਚ ਬਟਰ ਸਕੌਚ ਫਲੇਵਰ ਫਲੂਦਾ ਜਿਹੜਾ ਤਿਆਰ ਕਰ ਲਿਆ। ਬਹੁਤ ਹੀ ਘੱਟ ਸਮਾਨ ਦੇ ਨਾਲ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਘਰੇ ਬਣਾ ਲਓਗੇ। ਜਿੰਨੇ ਚਾਹੇ ਓਨੇ ਗਲਾਸ ਤੁਸੀਂ ਬਣਾ ਕੇ ਜਿਹੜਾ ਤਿਆਰ ਕਰ ਸਕਦੇ ਹੋ। ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗਾ ਗਲਾਸ ਪੈ ਜਾਂਦਾ ਆਪਾਂ ਨੂੰ, ਪਰ ਤੁਸੀਂ ਜੇਕਰ ਘਰੇ ਬਣਾਓਗੇ ਨਾ ਤਾਂ ਬਹੁਤ ਹੀ ਵਧੀਆ ਬਜਟ ਦੇ ਵਿੱਚ ਬਣਾ ਲਓਗੇ ਤੇ ਸਭ ਨੂੰ ਪਸੰਦ ਆਊਗਾ। ਵੈਸੇ ਵੀ ਇਸ ਗਰਮੀ ਦੇ ਵਿੱਚ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਆਪਣਾ ਮਨ ਕਰਦਾ ਵੀ ਕੁਝ ਠੰਡਾ ਹੋਵੇ ਖਾਣ ਪੀਣ ਨੂੰ, ਤਾਂ ਫਿਰ ਇਸ ਤਰੀਕੇ ਦੀਆਂ ਰੈਸਪੀਜ਼ ਆ ਜਿਹੜੀਆਂ ਤੁਸੀਂ ਬਣਾ ਕੇ ਘਰੇ ਬਹੁਤ ਆਸਾਨੀ ਨਾਲ ਇੰਜੋਏ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।